ਵਾਲਿਓ, ਘੱਟ ਬਜਟ 'ਚ ਵੱਡੀ ਕੋਠੀ ਚਾਹੀਦੀ ਆ, ਵੇਖੋ, ਅੱਠ ਮਰਲੇ ਦੀ ਕਿਊਰੋ ਮਾਲ ਦੇ ਨੀਅਰ ਤੁਹਾਡੇ ਲਈ ਅੱਠ ਮਰਲੇ ਦੀ ਕੋਠੀ ਲੈ ਕੇ ਆ ਗਏ ਆ, ਤੇ ਤੁਹਾਨੂੰ ਪ੍ਰਾਈਸ ਵੀ ਦੱਸਦੇ ਆ। ਆਜੋ, ਪਹਿਲਾਂ ਤੁਹਾਨੂੰ ਅੰਦਰੋਂ ਵਿਖਾਉਂਦੇ ਆ। ਆ ਚੈੱਕ ਕਰੋ ਤੁਸੀਂ, ਕਾਰ ਪਾਰਕਿੰਗ ਦਾ ਏਰੀਆ ਇੱਥੇ ਦਿੱਤਾ ਗਿਆ ਵਾ, ਤੇ ਨਾਲੇ ਤੁਹਾਨੂੰ ਬਾਈਕ ਪਾਰਕਿੰਗ ਦਾ ਏਰੀਆ ਆ ਜਾਊਗਾ। ਤੇ ਸ਼ਾਰਟ ਟੂਰ ਤੁਹਾਨੂੰ ਕਰਾਉਂਦੇ ਪਏ ਆ। ਚਾਰ B H K ਦੀ ਕੋਠੀ ਰਹਿਣ ਵਾਲੀ ਹੈ, ਚਾਰ ਬਾਥਰੂਮ ਰਹਿਣ ਵਾਲਾ। ਆਪਣਾ ਲੋਬੀ ਦਾ ਏਰੀਆ ਆ ਜਾਊਗਾ। ਫੁੱਲੀ ਫਰਨਿਸ਼ ਕੋਠੀ ਰਹਿਣ ਵਾਲੀ ਹੈਗੀ ਹੈ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਸਕਦੇ ਹੋ, ਡਾਊਨ ਸੀਲਿੰਗ ਕਿੰਨੀ ਸੋਹਣੀ ਬਣੀ ਹੈਗੀ ਆ। ਇਹ ਸਾਹਮਣੇ ਆ ਜਾਊਗਾ ਆਪਣਾ ਕਿਚਨ। ਆ ਚੈੱਕ ਕਰ ਲਓ ਤੁਸੀਂ, ਕਿਚਨ ਕਿੰਨਾ ਸੋਹਣਾ ਹੈਗਾ ਵਾ। ਇਹ ਆ ਜਾਊਗਾ ਆਪਣਾ ਕੁਈਨ ਸਾਈਜ਼ ਦਾ ਬੈੱਡਰੂਮ, ਆ ਵੇਖ ਲਓ ਤੁਸੀਂ। ਤੇ ਸਾਹਮਣੇ ਆ ਜਾਊਗੀ ਆਪਣੀ ਵਾਰਡਰੋਬਸ, ਆ ਚੈੱਕ ਕਰ ਲਓ ਤੁਸੀਂ। ਜਾਊਗਾ ਆਪਣਾ ਮਾਸਟਰ ਬੈੱਡਰੂਮ, ਆਪਣੇ ਆ ਜਾਊਗੀ ਵਾਰਡਰੋਬਸ, ਇਹ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ, ਇਹ ਆ ਜਾਊਗਾ ਆਪਣਾ ਬੈੱਡਰੂਮ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਇਹ ਆ ਜਾਊਗਾ ਆਪਣਾ ਸਾਹਮਣੇ O T S ਦਾ ਏਰੀਆ, ਇਹ ਆ ਜਾਊਗਾ ਆਪਣਾ ਸਟੇਅਰ ਦਾ ਏਰੀਆ। ਰੀਜ਼ਨੇਬਲ ਜੀ ਆਪਾਂ ਆਸਕਿੰਗ ਪ੍ਰਾਈਸ ਇਹਦੀ ਰੱਖੀ ਹੋਈ ਆ, ਇੱਕ ਕਰੋੜ ਪੰਜ ਲੱਖ ਇਹਦੀ ਆਸਕਿੰਗ ਪ੍ਰਾਈਸ ਆ। ਅੱਠ ਮਰਲੇ ਦੀ ਕੋਠੀ ਹੈਗੀ ਆ।